ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ ਵਾਹਿਗੁਰੂ ਜੀ, ਆਪਾਂ ਨੇ ਕੱਪੜੇ ਧੋਤੇ, ਕੱਪੜੇ ਸਾਜਰੇ ਧੋਤੇ, ਕੰਮ ਨਿਬੇੜਤਾ। ਤੇ ਇੱਧਰ ਬੱਚਿਆਂ ਨੇ ਪਾ ਰੱਖਿਆ ਗਾ ਹਨਾ। ਧੋ ਕੇ ਕੱਪੜੇ, ਕੰਮ ਨਿਬੇੜ ਕੇ ਫਿਰ ਆਪਾਂ ਚੱਲਦੇ ਹਾਂ। ਤੁਹਾਨੂੰ ਪਤਾ ਹੀ ਆ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ, ਉੱਥੇ ਚਲੀ ਜਾਂਦੀ ਹਾਂ। ਅਤੇ ਠੰਡੇ ਠੰਡੇ ਸੁੱਕਣੇ ਪਾਤੇ ਆ ਅਤੇ ਸੁੱਕਣੇ ਪਾ ਕੇ ਕੱਪੜੇ ਅਤੇ ਚੱਲੀਏ ਆਪਾਂ। ਅਤੇ ਲੋ ਜੀ, ਧੁੱਪ ਤਾਂ ਆਊਗੀ ਹੌਲੀ ਹੌਲੀ, ਇਹਨੇ ਸੁੱਕੀ ਜਾਣਗੇ।
ਇਹਨਾਂ ਦੀ ਮਾਂ।
ਉਹ ਇਹਦੀ ਕੁੜੀ ਆ।
ਹਾਂ, ਫਿਰ ਤੂੰ ਕਹਿੰਦੀ ਤੀ ਉਹ ਆ ਅੱਜ ਆਈ।
ਨਾ, ਇਹ ਫਿਰ ਇੱਕ ਸਾਰ ਦੀਆਂ ਨੇ ਨਾ, ਆਹ ਬਾਅਦ ਚ ਹੋਈ ਆ, ਆਹ ਬਾਅਦ ਚ ਹੋਈ ਆ, ਉਹ ਵੱਡੀ ਆ, ਆਹ ਦਾ ਬਚਵਾ।
ਕੱਲ ਇੱਕ ਹੋਰ ਆ, ਉਹ ਆਈ ਆ ਨੀ।
ਨਾ, ਇਹਦੇ ਨਾਲ ਦੀ ਆ ਉਹਦੇ।
ਨਾ, ਇੱਕ ਕਾਲੀ ਆ ਸ਼ਾਹ।
ਹਾਂ, ਉਹ ਦੂਏ ਬਲੂੰਗੜੇ ਨੇ, ਉਹ ਵੱਡੀ ਆ ਹਨਾ, ਉਹ ਵੱਡੀ ਆ।
ਇਹਨਾਂ ਦੀ ਮਾਂ।
ਉਹ ਇਹਦੀ ਕੁੜੀ ਆ।
ਹਾਂ, ਫਿਰ ਤੂੰ ਕਹਿੰਦੀ ਤੀ ਉਹ ਆ ਅੱਜ ਆਈ।
ਨਾ, ਇਹ ਫਿਰ ਇੱਕ ਸਾਰ ਦੀਆਂ ਨੇ ਨਾ, ਆਹ ਬਾਅਦ ਚ ਹੋਈ ਆ, ਆਹ ਬਾਅਦ ਚ ਹੋਈ ਆ, ਉਹ ਵੱਡੀ ਆ, ਆਹ ਦਾ ਬਚਵਾ।
ਕੱਲ ਇੱਕ ਹੋਰ ਆ, ਉਹ ਆਈ ਆ ਨੀ।
ਨਾ, ਇਹਦੇ ਨਾਲ ਦੀ ਆ ਉਹਦੇ।
ਨਾ, ਇੱਕ ਕਾਲੀ ਆ ਸ਼ਾਹ।
ਹਾਂ, ਉਹ ਦੂਏ ਬਲੂੰਗੜੇ ਨੇ, ਉਹ ਵੱਡੀ ਆ ਹਨਾ, ਉਹ ਵੱਡੀ ਆ। ਇੱਧਰ ਬੇਟਾ ਚੱਲਿਆ ਛੁੱਟੀਆਂ ਕੱਟ ਕੇ ਤਿੰਨ ਦਿਨ ਤੇ ਜਾ ਰਿਹਾ ਆਪਣਾ ਬੋਰੀ ਬਿਸਤਰਾ ਚੱਕ ਕੇ। ਤੇ ਲੋ ਜੀ, ਹੈਗਾ ਤਾਂ ਟਮਾਟਰ ਵਰਗਾ ਦੇ। ਬੈਸਟ ਕੁਆਲਿਟੀ ਫਰੂਟ ਹਨਾ।
ਉਹ ਮੈਨੂੰ ਪਤਾ ਹੈ, ਮਹਿੰਗਾ ਫਰੂਟ ਹੈ ਤਾਂ।
ਨਾ ਭੈਣੇ, ਅਸੀਂ ਤਾਂ ਦੇਖਿਆ ਹੀ ਪਹਿਲੀ ਵਾਰ ਆ।
ਨਾ, ਸਾਡੇ ਤਾਂ।
ਕੇ ਜੀ ਫਲੀਆਂ ਨੋਕਰਾ ਕੇ ਜੀ ਫਲੀਆਂ।
ਵਾਹਿਗੁਰੂ ਜੀ, ਅੱਜ ਹੈਗੀ ਆਪਣੀ ਲੱਸੀ ਲਾਲ। ਦੇਖੋ, ਆਪਣੇ ਹਾਰੇ 'ਚ ਦੁੱਧ ਧਰਤਾ ਸੀਗਾ ਅੱਜ। ਇਹ ਦੇਖੋ, ਅੱਜ ਲਾਲ ਲੱਸੀ ਹੋਊ ਸਵੇਰ ਨੂੰ। ਹੁਣ ਦੁੱਧ ਹੋ ਗਿਆ ਕੜ ਕੜ ਕੇ ਲਾਲ। ਹੁਣ ਇਹਨੂੰ ਆਪਾਂ ਢੱਕ ਦਈਏ ਰਾਤ ਨੂੰ। ਲਓ ਜੀ, ਇਹ 'ਚ ਪਾ ਦਈਏ ਹੁਣ ਜਾਗ ਆਪਾਂ ਹਨਾ ਲੱਸੀ ਕੇ ਸਮਾਨ ਫਿਰ ਦੇਖਦੇ। ਰਾਤ ਆਪਾਂ ਨੇ ਜਾਗ ਲਾ ਕੇ ਢੱਕ ਕੇ ਰੱਖਤਾ ਸੀਗਾ ਤੇ ਲੋ ਜੀ, ਦਹੀਂ ਆਪਣਾ ਜੰਮ ਗਿਆ ਵਧੀਆ ਗੁਲਾਬੀ ਗੁਲਾਬੀ, ਬਦਾਮੀ ਬਦਾਮੀ। ਤੇ ਹੁਣ ਆਪਾਂ ਮਧਾਣੀ ਲਗਾ ਦਈਏ ਤੇ ਇੰਨੇ ਦੁੱਧ ਰਿੜਕਾਂਗੇ ਤੇ ਇੰਨੇ ਆਪਾਂ ਕੰਮ ਕਾਰ ਕਰ ਲਾਂਗੇ ਹਨਾ ਜਿਹੜਾ ਕਰਨਾ, ਤੇ ਇੰਨੇ ਹੋਰ ਕੰਮ ਹੋ ਜਾਂਦਾ ਆਪਣਾ, ਇੰਨੇ ਦੁੱਧ ਰਿੜਕਿਆ ਜਾਂਦਾ ਹਨਾ, ਇੰਨੇ ਆਪਾਂ ਕੰਮ ਕਰ ਲਾਂਗੇ। ਚਲੋ ਜੀ, ਹੁਣ ਲੱਗੀਏ ਕਰੀਏ ਕੰਮ। ਮਧਾਣੀ ਲਗਾਤੀ ਹੈ, ਪਾਣੀ ਪਾ ਕੇ ਦੁੱਧ ਰਿੜਕਿਆ ਜਾਊ ਇੰਨੇ ਆਪਾਂ। ਇਹ ਡੁੱਲ ਜਾਂਦਾ, ਛੱਲ ਵੱਜਦੀ ਹੈ ਇੱਕ ਵਾਰ ਤਾਂ ਨਾ। ਤੇ ਲੋ ਜੀ, ਮੱਖਣ ਆ ਗਿਆ ਆਪਣਾ। ਮਧਾਣੀ ਲਗਾਤੀ ਸੀਗੀ, ਮੱਖਣ ਆ ਗਿਆ, ਪਤੀਲਾ ਭਰ ਗਿਆ ਏ ਆਪਣਾ ਅੱਜ ਹਨਾ। ਹੁਣ ਇਹਨੂੰ ਕੱਢਦੀ ਹਾਂ ਮੈਂ ਮੱਖਣ ਨੂੰ। ਦੁੱਧ ਆਪਾਂ ਨੇ ਹਾਰੇ 'ਚ ਧਰਿਆ ਸੀਗਾ ਕੱਲ੍ਹ, ਗੋਹੇ ਲਗਾ ਕੇ ਹਾਰੇ 'ਚ ਧਰਤਾ ਸੀਗਾ। ਤੇ ਹੁਣ ਮੱਖਣ ਫਿਰ ਮੈਂ ਪਤੀਲੇ 'ਚ ਪਾਤਾ ਇਹ ਜਿਹਦੇ ਵਿੱਚ ਦੁੱਧ ਗਰਮ ਕਰਿਆ ਸੀਗਾ ਹਨਾ। ਇਹਦੇ 'ਚ ਹੁਣ ਗਰਮ ਕਰ ਦੇਣੀ ਆ ਮੈਂ ਇਹਨੂੰ ਮੱਖਣ ਨੂੰ। ਦੁੱਧ ਮੱਖਣ ਹੈਗਾ ਸੀਗਾ ਜ਼ਿਆਦਾ ਅਤੇ ਫਿਰ ਇਹਨੂੰ ਗਰਮ ਕਰ ਦੂੰ। ਗਰਮ ਕਰਕੇ ਫਿਰ ਤੱਤਾ ਕਰਾਂਗੇ ਆਪਾਂ, ਦਿਖਾਵਾਂਗੇ ਤੁਹਾਨੂੰ। ਅਤੇ ਭਾਂਡਿਆਂ 'ਚ ਤਾਂ ਫਿਰ ਆਉਣਾ ਨਹੀਂ ਸੀਗਾ ਲੋਟ, ਅਤੇ ਫਿਰ ਮੈਂ ਇਹਦੇ ਵਿੱਚ ਪਾਤਾ ਹੈ ਨਾ। ਇਹਦੇ 'ਚ ਪਾ ਕੇ ਅਤੇ ਲਓ ਜੀ, ਆਪਾਂ ਕਰਤਾ ਗਰਮ ਹੁਣ ਮੱਖਣ। ਅਤੇ ਇੱਧਰ ਬੀਬੀਆਂ ਗੀਤ ਗਾਉਂਦੀਆਂ।
ਘੋੜੀ ਤਾਂ ਸੋਹੇ ਖਾਨ ਦੀ ਵੇਦ ਮਾਨ ਦੀ ਰਾਜੇ ਰਾਮ ਦੀ ਤਨ ਕੋੜੀਏ ਨੀ ਸੋਹੇ ਤਾਂ ਬਾਵਲ ਬਾਰ ਵੇ, ਤਾਂ ਸੋਹੇ ਖਾਨ ਦੀ ਵੇਦ ਮਾਨ ਦੀ ਰਾਜੇ ਰਾਮ ਦੀ ਤਨ ਕੋੜੀਏ ਨੀ ਸੋਹੇ ਤਾਂ ਬਾਬੇ ਦੇ ਵਾਰ ਵੇ।
ਰਲ ਗਿਆ ਬੋਲ।
ਘੋੜੀ ਤਾਂ ਸੋਹੇ ਖਾਨ ਦੀ ਵੇਦ ਮਾਨ ਦੀ ਰਾਜੇ ਰਾਮ ਦੀ ਤਨ ਕੋੜੀਏ ਨੀ ਸੋਹੇ ਤਾਂ ਬਾਬਲ ਦੇ ਬਾਰ ਵੇ। ਪੀੜੀ ਵੇ ਵੀਰਾ ਮਹਿਲਾਂ ਨੂੰ ਜਾਈ ਵੇ, ਮਹਿਲਾਂ ਦੇ ਅੰਦਰ ਵੀਰਾ ਬੀਬੀ ਦਾ ਬਾਬਾ ਵੇ, ਉਹਨੂੰ ਤਾਂ ਜਾ ਕੇ ਵੀਰਾ ਫਤਿਹ ਬੁਲਾਈ ਵੇ, ਉਹਨੇ ਤਾਂ ਕੀਤਾ ਵੀਰਾ ਪੋਤੀ ਦਾ ਡੋਲਾ ਵੇ। ਗਈ ਵੇ ਗਈ ਵੇ ਮਾਲੀ ਤੇਰੇ ਬਾਗਾਂ ਨੂੰ ਘੋੜੀ ਗਈ ਵੇ, ਗਈ ਵੇ ਮਾਲੀ ਤੇਰੇ ਬਾਗਾਂ ਨੂੰ ਕੀ ਲਿਆਈ ਨੀ, ਲਿਆਈ ਨੀ ਬੰਨੋ ਤੇਰੇ ਲਾਉਣੇ ਨੂੰ, ਕੀ ਲਿਆਈ ਨੀ, ਲਿਆਈ ਨੀ ਬੰਨੋ ਤੇਰੇ ਲਾਉਣੇ ਨੂੰ, ਮਹਿੰਦੀ ਲਈ ਨੀ, ਲਿਆਈ ਨੀ ਬੰਨੋ ਤੇਰੇ ਲਾਉਣੇ ਨੂੰ, ਮਹਿੰਦੀ ਲਿਆਈ ਨੀ, ਲਿਆਈ ਨੀ ਬੰਨੋ ਤੇਰੇ ਲਾਉਣੇ ਨੂੰ।